ਮੋਲਕ ਸਿੱਕੇ ਨੌਾਈ ਤੇ ਭਗਵਾ ਪਰੋੜਦਾ ਜੀ ਨਾਗਰੇ ਕਿਰਾਏ ਤੇ ਰਹਿੰਦੀ ਸੀ ਕੀ ਹੋਇਆ ਸੀ ਕੀ ਹੋਇਆ ਕਿੰਨੇ ਕ ਵਜੇ ਦੀ ਘਟਨਾ ਘਟਨਾ ਹੀ ਹੈ ਗਈ ਮਤਲਬ ਰੋਟੀ ਖਾ ਕੇ 8:00 8:00 ਵਜੇ ਆ ਜੀ ਪੈਗੇ ਸੀਗੇ ਮੈਂ ਪੈ ਵੀ ਨਹੀਂ ਸੀਗੇ ਮਤਲਬ ਸੇਕਦੇ ਸੀਗੇ ਤੇ ਮੁੰਡਾ ਮੇਰਾ ਖੇਡਦਾ ਸੀਗਾ ਖੇਡਦਾ ਖੇਡਦਾ ਉਹ ਕਹਿੰਦਾ ਵੀ ਪਪਾ ਮੈਨੂੰ ਜੋਰ ਲਾਉਣ ਲੱਗ ਗਿਆ ਚੱਲ ਘਰ ਵਾਲਿਆਂ ਜਾਂ ਦੁੱਧ ਮੰਗਦਾ ਹੋਊਗਾ ਵੀ ਚਲ ਦੁੱਧ ਹੀ ਪੀ ਲਾਂ ਦੀ ਸੌਣਾ ਵੀ ਸੌਣ ਦਾ ਟਾਈਮ ਦਾ ਉਹ ਦੁੱਧ ਪੀਣੇ ਵੇਲੇ ਲੈਟਰਨਿੰਗ ਕਰ ਲਈ ਤੇ ਜੋਰ ਨਾਲ ਖਾਤਾ ਸੀ ਕਿ ਚੱਲ ਵੀ ਤੇ ਅੱਗੇ ਵੀ ਇਹ ਕਾਬਜ ਹੋ ਜਾਂਦੀ ਐ ਨਾ ਤਾਂ ਕਰਕੇ ਮੱਕੀ ਰੋਟੀ ਨਾ ਆਉਂਦੀ ਕਿਵਰ ਕੀ ਬਾਤਾਂ ਹੋਈ ਹੋਵੇ ਤਾਂ ਉਹ ਹੋੜੇ ਕੁੱਤ ਵੀ ਕਾ ਕ ਹਾਇ ਫੈਲਦਾ ਉਹਦੇ ਦੰਦੇ ਦੱਬਣ ਲੱਗ ਗਿਆ ਆਪਣੇ ਜਾਨ ਨੂੰ ਘਰ ਆ ਜਿੱਗੀ ਮੈਂ ਫੋਨ ਚੱਕ ਕੇ ਜਾਨ ਨੂੰ ਫੋਨ ਕਰਕੇ ਹਟਿਆ ਜਾਨ ਨੂੰ ਮੇਰੇ ਕੋਲ ਉਹਨੂੰ ਗੇਰ ਨੂੰ ਹੱਥ ਪਾਉਣ ਲੱਗਾ ਜਾਨ ਨੂੰ ਮੈਂ ਵੀ ਡੇ ਗਿਆ ਤੀ ਇਹ ਕਾਰਨ ਕੀ ਬਣਿਆ ਤੁਹਾਡਾ ਜਿਹੜਾ ਇਹ ਸੀਗਾ ਧੂਮਾਂ ਦੇ ਅੰਦਰ ਤੂੰ ਹਾਂ ਨੀ ਗਿੱਟੀ ਚਾਲਦੀ ਸੀ ਨਾ ਅੱਗੇ ਤੂੰ ਹਾਂ ਮਤਲਬ ਸੇਕ ਜਿਆਦਾ ਅੰਦਰ ਇਕੱਠਾ ਹੋ ਗਿਆ ਜੇ ਸਾਰੇ ਕੋਈ ਕੋਈ ਦਰਵਾਜ਼ਾ ਨਹੀਂ ਖੁੱਲਾ ਸੀਗਾ ਗਿੱਟੀ ਨਾਲ ਸੇਕ ਰਹੇ ਸੀਗੇ ਹਾਂ ਜੀ ਗਿੱਟੀ ਨਾਲ ਸੇਕ ਰਹੇ ਸੀਗੇ ਕੋੰਡੇ ਵਗੈਰਾ ਲੱਗੇ ਹੋਏ ਸੀ ਕੋੰਡੇ ਵਗੈਰਾ ਲੱਗੇ ਸੀਗੇ ਉਹਦੇ ਕਾਰਨ ਤੁਹਾਨੂੰ ਗੈਸ ਚੜ ਗਈ ਆਹਦਾ ਗੈਸ ਚੜ ਗਈ ਜਦ ਤੁਹਾਡੇ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਆਈਆ ਪੁਲਿਸ ਨੇ ਆ ਕੇ ਕੰਡਾ ਤੋੜਿਆ ਕੀ ਨੇ ਤੋੜਿਆ ਕੰਡਾ ਜੀ ਮਤਲਬ ਤੋੜਿਆ ਜੀ ਜੋ ਸਾਨੂੰ ਕਿਸੇ ਨੂੰ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੀ ਲੈ ਕੇ ਆਏ ਨੇ ਮੇਰੇ ਲੱਬੜਿਆ ਸਾਰਾ ਕੱਪੜੇ ਤੇ ਮੈਨੂੰ ਜਦ ਦੇਖਿਆ ਵੀ ਹਾਂ ਮੇਰਾ ਮੁੰਡਾ ਨਾ ਚੱਕਿਆ ਹੋਇਆ ਮੈਂ ਉਹਨੂੰ ਪੁੱਛੀ ਮੁੰਡਾ ਮੇਰਾ ਕੀ ਕਹਾਂ ਠੀਕ ਆ ਮੁੰਡਾ ਜੀ ਜਦੋਂ ਇੱਥੇ ਆ ਕੇ ਮੌਕੇ ਦਾ ਮਤਲਬ ਜਦੋਂ ਉੱਥੇ 32ਵਾਂ ਸੀ ਵਾਪਸ ਆਇਆ ਜਦੋਂ ਪਤਾ ਲੱਗਿਆ ਮੁੰਡਾ ਹੀ ਪੂਰਾ ਹੋ ਗਈ ਗੁਰਮੁਖ ਸਿੰਘ ਜੀ ਕਿੱਥੇ ਦੇ ਰਹਿਣ ਵਾਲੇ ਹੋ ਸਮਰਾਲਾ ਜੀ ਭਗਵਾਨਪੁਰਾ ਰੋਡ ਤੇ ਰਹਿੰਦੇ ਜੀ ਕੀ ਘਟਨਾ ਹੋਈ ਸੀ ਜਿਹੜੀ ਹੋਈ ਹੈ ਇਹ ਤੇ ਕੱਲ ਰਾਤੀ ਜੀ ਮੇਰੇ ਬ੍ਰਦਰ ਉਹ ਨਹੀਂ ਨਾ ਰੋਟੀ ਮੇਰਾ ਖਾ ਕੇ ਮਤਲਬ ਓੜਾ ਅੰਗਿੱਟੀ ਸੇਕਦੇ ਠੀਕੇ ਉਹ ਸੇਕਦੇ ਸੇਕਦੇ ਕਮਰੇ ਚ ਲਿਆਏ ਤੇ ਕੁ ਕੁ ਟਾਈਮ ਬਾਅਦ ਮਤਲਬ ਇਹਨਾਂ ਨੇ ਦਰਵਾਜ਼ਾ ਵੀ ਬੰਦ ਕਰ ਲਿਆ ਦਰਵਾਜ਼ਾ ਬੰਦ ਕਰਨ ਤੋਂ ਬਾਅਦ ਤੇ ਕੁ ਉਸ ਟਾਈਮ ਬਾਅਦ ਨਾ ਮਤਲਬ ਕਾਫੀ ਟਾਈਮ ਬਾਅਦ ਉਹ ਮੁੰਡਾ ਥੋੜਾ ਜਿਹਾ ਅਫਸੈਟ ਜਾ ਮਤਲਬ ਹੋ ਗਿਆ ਤੇ ਲੱਗਿਆ ਵੀ ਉਹਨੂੰ ਅੱਗੇ ਵੀ ਆ ਕਦੇ ਲੈਟਰਿੰਗ ਆ ਰਹੀ ਆ ਤੇ ਭਾਈ ਦੀ ਵਾਈਫ ਨੂੰ ਤੇ ਲਜਾ ਦੇ ਉਹਨੇ ਮਤਲਬ ਮਤਲਬ ਇੱਕ ਮਤ ਉੱਠਣ ਲੱਗੀ ਇੱਕੋ ਲੱਗਤ ਉਹ गिर ਗਈ ਇਹ ਭੱਜ ਕੇ ਇਹਨੇ ਮੋਬਾਈਲ ਚੱਕ ਕੇ ਫੋਨ ਕੀਤਾ ਦਰਵਾਜ਼ਾ ਖੋਣ ਲੱਗਿਆ ਜੀ ਇਹ ਵੀ गिर ਗਿਆ ਉਹ ਬੱਚਾ ਪਤਾ ਨਹੀਂ ਵੀ ਮਤਲਬ ਜਦ ਗਿਰਿਆ ਕਿੰਨੇ ਕ ਟਾਈਮ ਬਾਅਦ ਗਿਰਿਆ ਜਾਂ ਕੋਈ ਉਹ ਕਹਿ ਨਹੀਂ ਸਕਦੇ ਜੀ ਇਹ ਮੌਕੇ ਤੇ ਤੁਸੀਂ ਪਹੁੰਚੇ ਤਾਂ ਕੀ ਦੇਖਿਆ ਜੀੜਾ ਉਸ ਤੇ ਮੌਕੇ ਤੇ ਪਹੁੰਚ ਗਏ ਹੀ ਦੇਖਿਆ ਜੀ ਕਿ ਅਸੀਂ ਮਤਲਬ ਮੈਂ ਤਾਂ ਜਦ ਪਹੁੰਚਿਆ ਜੀ ਬਾਹਰੇ ਥੀਆ ਮੈਂ ਗੇਟ ਤੋਂ ਇਥੋਂ ਮੈਨੂੰ ਫੋਨ ਆ ਗਿਆ ਉਹਨਾਂ ਦਾ ਤੇ ਇਦਾਂ ਇਦਾਂ ਕਰਕੇ ਤੁਹਾਡੇ ਭਰਾ ਤੇ ਤੁਹਾਡੀ ਬੱਚਾ ਟਵਾ ਟਾੜਦੇ ਨਹੀਂ ਵੇ ਤਨੇ ਜਾਣੇ ਵੀ ਸਾਨੂੰ ਪਤਾ ਨਹੀਂ ਵੀ ਉਹਨਾਂ ਨੇ ਕੋਈ ਖਾਦਾ ਤੀਗਾ ਵੀ ਹੁਣ ਅ ਮਤਲਬ ਡਾਵਾ ਡੋਲ ਹੋਏ ਪਏ ਨੇ ਵੀ ਤੁਸੀਂ ਫਟਾਫਟ ਆ ਜਾਓ ਬੱਚਾ ਰੋਡਾ ਹਿਲਚੋ ਨਹੀਂ ਕਰਦਾ ਹੈਗਾ ਮੈਂ ਮੰਨ ਲਓ ਤਿੰਨ ਚਾਰ ਮਿੰਟ ਚ ਵੱਧ ਤੋਂ ਵੱਧ ਗੱਡੀ ਮੇਰੀ ਬਾਹਰੇ ਖੜੀ ਧੀਗੀ ਤੇ ਅੰਦਰ ਲਾਉਣ ਲੱਗਿਆ ਤੀਗਾ ਇੱਕ ਨੇ ਮੈਂ ਨਾਗ ਰਿਆਂਗੇ ਆ ਪਿੰਡ ਜਾਂਦੇ ਸਰਕੀ ਦੇਦਾਂ ਵੀ ਉੱਤੇ ਪੁਲਿਸ ਪਾਰਟੀ ਖੜੀ ਆ ਤੇ ਪਿੰਡ ਵਾਲੇ ਇਕੱਠੇ ਹੋਏ ਖੜੇ ਸੀਗੇ ਮੈਂ ਕਿਹਾ ਜੀ ਵੀ ਕਿੱਥੇ ਨੇ ਕਹਿੰਦਾ ਵੀ ਇਹ ਗੱਡੀ ਚ ਨੇ ਮਾਹੀ ਚਲੋ फटाफट ਤੇ ਉੱਥੋਂ ਪੋਰਸ ਪਾਰਟੀ ਖੜੀ ਸੀ ਤੇ ਜਾਨ ਨੂੰ ਮੈਂ ਮਤਲਬ ਨੰਗੇ ਅਸੀਂ ਉੱਥੋਂ ਹਸਪਤਾਲ ਆ ਕੇ ਹਸਪਤਾਲ ਆ ਕੇ ਇੱਥੇ ਟ੍ਰੀਟਮੈਂਟ ਕਰਾਇਆ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸਹੀ ਨਹੀਂ ਲੱਗਿਆ ਉਹਨਾਂ ਨੇ ਗਾਂਹ ਰੈਫਰ ਕਰਤਾ ਜੀ ਬੱਚਾ ਕਿੰਨੀ ਦੇਰ ਦਾ ਸੀ ਕਿ ਜੀ ਬੱਚਾ ਜੀ ਤੇ ਡੈਥ ਹੋ ਗਈ ਉਹਦੀ ਹਾਂ ਜੀ ਬੱਚੇ ਦੀ ਮੌਕੇ ਦੀ ਸੁਣਿਆ ਜੀ ਉੱਥੇ ਡੈਥ ਹੋ ਗਈ ਸੀ ਇੱਥੇ ਕਾਰਨ ਕੀ ਲੱਗਦਾ ਜਿਹੜਾ ਬਸ ਕਾਰਨ ਤਾਂ ਜੀ ਇਹ ਅੰਗਿੱਠੀ ਹੋਇਆ ਜੀ ਮਤਲਬ ਕੋਲਾ ਇਹਨਾਂ ਨੇ ਨੇਰੇ ਹੀ ਵਰਤ ਲਿਆ ਜੀ ਤੇ ਜਿਹੜੇ ਜਿੰਦੇ ਖੋਲੇ ਗਏ ਨੇ ਕੁੰਡਾ ਲੱਗਿਆ ਹੋਇਆ ਸੀ ਜਦ ਪੁਲਿਸ ਉੱਥੇ ਪਹੁੰਚੀ ਕੁੰਡੇ ਅੰਦਰੋਂ ਲੱਗੇ ਹੋਏ ਠੀਕੇ ਜੀ ਪਿੰਡ ਵਾਲਿਆਂ ਨੇ ਤੇ ਕੋਠੀ ਜਿਹੜਾ ਮਾਲਕ ᱛੀਹਾ ਉਹਨੇ ਤੋੜੇ ਨਹੀਂ ਜੀ ਆਪ ਆ ਕੇ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਉਹਨਾਂ ਨੇ ਪਹਿਲਾਂ ਦੇਖਿਆ ਸ਼ੀਸ਼ੇ ਦੇ ਵਿੱਚ ਜਦੋਂ ਨੇ ਫੋਨ ਕੀਤਾ ਵੀ ਮੇਰਾ ਮੁੰਡਾ ਢਿੱਲਾ ਹੋ ਗਿਆ ਇਹਨੇ ਇਹ ਨਹੀਂ ਦੱਸਿਆ ਵੀ ਮੈਮੀ ਮਤਲਬ ਹੋ ਗਿਆ ਜਾਨੂੰ ਤੇ ਜਾ ਮੁੰਡਾ ਉਹ ਜਾਦ ਉਹਨਾਂ ਨੇ ਆ ਕੇ ਦੇਖਿਆ ਪਹਿਨਾ ਤੇ ਉਹਨਾਂ ਨੇ ਦੇਖਿਆ ਵੀ ਕੋਈ ਹੈ ਨਹੀਂਗਾ ਫਿਰ ਕੰ ਕੋਠੇ ਦੇ ਗਵਾਂਡੀਆਂ ਨੇ ਪੌੜੀ ਚ ਮੰਗ ਕੇ ਚੜ ਕੇ ਗੇਜਾਦ ਉਹਨੇ ਦੇਖਿਆ ਵੀ ਇਹ ਤਿੰਨੇ ਜਾਨੇ ਫਰਸ਼ ਤੇ ਗਰੇ ਪਏ ਨੇ ਜਦ ਇਹਨੂੰ ਮਤਲਬ ਦਰਵਾਜ਼ਾ ਤੋੜ ਕੇ ਠਾਲੇ ਆਏ ਇਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਦੀਗੀ ਨਾ ਇਹ ਮੇਰੇ ਭਰਾ ਨੂੰ ਨਾ ਇਹਦੀ ਵਾਈਫ ਨੂੰ ਬੱਚਾ ਦਾ ਵਿਚਾਰਾ ਜੰਮ ਹੀ ਉਹ ਹਿਲ ਚੁਲ ਕਰ ਰੇ ਨਹੀਂ ਰਿਹਾ ਠੀਕ ਆ ਜੀ ਹੁਣ ਠੀਕ ਨੇ ਇਹ ਦੋਨੇ ਮੀਆਂ بیوی ਠੀਕ ਨੇ ਤੁਹਾਡਾ ਭਾਈ ਤੇ ਪਹੁੰਚਾਈ ਹਾਂਜੀ ਇਹ ਠੀਕ ਨੇ ਜੀ ਜਿੰਨਾ ਆ ਮੋਲਕ ਸਿੰਘ ਤੇ ਉਹਦੀ ਪਤਨੀ ਸੀ ਜੀ ਸੁਮਨਪ੍ਰੀਤ ਉਹਨੇ ਇਹਨਾਂ ਇੱਕ ਉਹਨਾਂ ਦਾ ਬੱਚਾ ਸੀਗਾ 2 ਸਾਲ ਦਾ ਕਿ ਇਹਨਾਂ ਨੇ ਰਾਤ ਨੂੰ ਨਾ ਕਿਤੇ ਠੰਡ ਕਰਕੇ ਇੱਕੀ ਵਾਲ ਕੇ ਰੱਖ ਲਈ ਅੰਦਰ ਉਹ ਗੀਠੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਸਫੋਕੇਸ਼ਨ ਹੋਣ ਕਰਕੇ ਉਹ ਮਤਲਬ गिर ਗਏ ਉਲਟੀਆਂ ਵਗੈਰਾ ਨੂੰ ਲੱਗੀਆਂ ਜਦੋਂ ਸਾਨੂੰ ਪਤਾ ਲੱਗਿਆ ਫਿਰ ਉਹਨਾਂ ਨੂੰ ਅਸੀਂ ਐਡਮਿਟ ਕਰਾਇਆ ਉਹ ਬੱਚੇ ਦੇ ਤਾਂ ਜਿਹੜਾ ਛੋਟਾ ਬੱਚਾ ਸੀਗਾ 2 ਸਾਲ ਦਾ ਉਹਦੀ ਤਾਂ ਡੈਥ ਹੋ ਗਈ ਆ ਦੂਜੇ ਬੰਦੇ ਬਕਤੀ ਚ ਰੈਫਰ ਕਰ ਦਿੱਤੇ ਸੀਗੇ ਲੇਕਿਨ ਹੁਣ ਉਹ ਠੀਕ ਨਹੀਂ ਇਹ ਅੰਗੀਟੀ ਨਾਲ ਬਾ ਗੈਸ ਤੇ ਬਣ ਗਈ ਹਾਂਜੀ ਹਾਂ ਉਹ ਅੰਗੀਟੀ ਦੀ ਜਿਹੜੀ ਗੈਸ ਹੈਗੀ ਉਹਨਾਂ ਨੇ ਨਾ ਕਮਰੇ ਦੇ ਵਿੱਚ ਕੋਈ ਐਡਜੈਕਟ ਸਪਾਇਨ ਹੈ ਨਹੀਂ ਸੀਗਾ ਉਹਦੇ ਕਰਕੇ ਉਹਨਾਂ ਦਾ ਜਿਹੜਾ ਅੰਦਰੇ ਕੁੰਡਾ ਲਾ ਲਿਆ ਗੇਟ ਲੱਗਣ ਹੋਣ ਕਰਕੇ ਅੰਦਰ ਕਾਫੀ ਅੰਗੀਟੀ ਦਾ ਜਿਹੜਾ ਕੋਲਿਆਂ ਦਾ ਉਹ ਗੈਸ ਬਣ ਗਿਆ ਹਮਤ ਮੌਕੇ ਤੇ ਪਹੁੰਚ ਕੇ ਦਰਵਾਜ਼ੇ ਵਗੈਰਾ ਤੋੜ ਕੇ ਕੱਢੇ ਗਏ ਬਿਲਕੁਲ ਜੀ ਮੌਕੇ ਤੇ ਜਦੋਂ ਪਹੁੰਚੇ ਬੰਦ ਉਸ ਤੇ ਲੋਕਾਂ ਨਾਲ ਬਿਖੜ ਗਿਆ ਸੀ ਉਹਨਾਂ ਨੇ ਨਾ ਪੌੜੀ ਲਾ ਕੇ ਕੋਠੇ ਰਹੀ ਅੰਦਰ ਵੜ ਕੇ ਉਹਨਾਂ ਦੇ ਦਰਵਾਜ਼ੇ ਤੋਂ ਨੇ ਤਾਂ ਜਾ ਕੇ ਉਹ ਕੁੰਡੇ ਵਗੈਰਾ ਦਰਵਾਜ਼ੇ ਤੋੜ ਕੇ ਫੇਰ ਬੰਦੇ ਬਟੇ